ਮੈਂ ਨਹੀਂ ਕੱਟੀ ਹੈਗੀ।
ਅੱਛਾ, 22 ਕਿਲੋ ਰਿਕਾਰਡ ਸੀ ਇਹਦੀ ਮਾਂ ਦਾ। ਠੀਕ ਆ।
ਕਿੰਨੇ ਦੀ ਆ ਭਰਾ? ਘਰੇ ਰੱਖਣੀ, ਦੇਣੀ ਕਿੰਨੇ?
ਦੇਵਾਂਗੇ 19,000।
ਉਹਦਾ ਜੀ ਅਸੀਂ 18,000 ਰੁਪਇਆ ਮੰਗਦੇ ਜੀ।
ਇਹਦਾ 18,000 ਆ।
ਇਹਦਾ 22,000।
ਇਹਦਾ 22,000 ਆ।
ਹਾਂਜੀ।
ਕਿੰਨੇ ਕਿੰਨੇ ਦੀਆਂ ਹੋ ਜਾਣਗੀਆਂ?
ਦੇ ਦਾਂਗੇ ਜੀ ਕੋਈ 19 ਕੁ ਦੀ।
ਵਿਚੜਾਂ ਨੂੰ ਪਾਪ ਕਰਨ ਨੂੰ ਫੜਾ ਦਿੰਦੇ ਨੇ, ਪਰ ਇਦਾਂ ਨਾ ਕਰਿਆ ਕਰੋ। ਤੇ ਕੋਈ
ਦੋਸਤੋ, ਧਨੌਲਾ ਮੰਡੀ ਤੇ ਤੁਹਾਨੂੰ ਆਪਾਂ ਕਾਟੂ ਮਾਲ ਦਿਖਾਉਂਦੇ ਆ। ਬਹੁਤ ਚੰਗੇ ਚੰਗੇ ਪਸ਼ੂ ਪਹੁੰਚੇ ਹੋਏ ਆਗੇ, ਐਂਡ ਤਾਈਂ ਜੁੜੇ ਰਹੋ।
ਤੇ ਬਾਹਰੇ ਕਾਟੂ ਮਾਲ ਦੇ ਵਿੱਚ ਬਹੁਤ ਨਗੀਨੇ ਖੜੇ ਹੁੰਦੇ ਨੇ। ਜਿਵੇਂ ਇੱਧਰ ਛੋਟੇ ਭਰਾ ਜਿਹੜੇ ਜ਼ਿਮੀਂਦਾਰ ਹੁੰਦੇ ਆ, ਉਹ ਵੀ ਵੇਚਣ ਨੂੰ ਖੜਾ ਲੈਂਦੇ ਹੁੰਦੇ ਨੇ ਇੱਧਰ ਕਾਟੂ ਮਾਲ ਦੇ ਵਿੱਚ ਕੱਟੀਆਂ ਕੁੱਟੀਆਂ, ਜਿਵੇਂ ਖੀਰੀਆਂ ਕੱਟੀਆਂ ਤੇ ਝੋਟੀਆਂ ਹਨਾ, ਸੂਣ ਵਾਲੀਆਂ ਵੀ, ਗੱਭਣ ਗੁੱਭਣ ਵੀ ਹੋ। ਜਿਵੇਂ ਆਹ ਖੜੀ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ ਨਾ, ਤੇ ਇਹ ਝੋਟੀ ਖੜੀ ਆ ਜਿਵੇਂ, ਤੇ ਇੱਧਰ ਇੱਕ ਝੋਟੀ ਖੜੀ ਆ ਗਈ। ਤੇ ਕਾਟੂ ਮਾਲ 'ਚ ਹੀ ਖੜਾ ਲੈਂਦੇ ਨੇ, ਕਿਉਂਕਿ ਉੱਧਰ ਕੱਟੀਆਂ ਦਾ ਕੋਈ ਕੰਮ ਨਹੀਂ ਹੁੰਦਾ ਇੰਨਾ, ਤੇ ਕਾਟੂ ਮਾਲ 'ਚ ਇਹਨਾਂ ਦਾ ਵਿਕ ਜਾਂਦਾ, ਰੇਟ ਰੂਟ ਠੀਕ ਹੁੰਦਾ ਇਹਨਾਂ ਦਾ। ਤੇ ਜਿਹੜੇ ਵੀਰਾਂ ਨੇ ਲੈ ਕੇ ਜਾਣੀਆਂ ਹੁੰਦੀਆਂ, ਕਾਟੂ ਮਾਲ ਦੇ ਵਿੱਚੋਂ ਪਸ਼ੂ ਲੈ ਜਾਇਆ ਕਰੋ ਤੇ ਵਧੀਆ ਤੁਹਾਡਾ ਮੁਨਾਫਾ ਹੋ ਜਾਇਆ ਕਰੂਗਾ। ਜਿਵੇਂ ਆਹ ਦੇਖੋ, ਨੀਲੀ ਰਾਵੀ ਦੀ ਖੜੀ ਆ, ਕਿੰਨੀ ਸੋਹਣੀ ਮੱਝ ਆ ਯਾਰ, ਹੈਂ। ਨੀਲੀ ਰਾਵੀ ਦੀ ਕਿੰਨੀ ਸੋਹਣੀ ਮੱਝ ਆ, ਕਾਟੂ ਮਾਲ 'ਚ ਦਿੱਤੀ ਪਈ ਹੈਗੀ, ਕਾਟੂ ਮਾਲ 'ਚ ਦਿੱਤੀ ਪਈ ਆ ਇਹ। ਹੋ ਸਕਦਾ ਗੱਭਣ ਵੀ ਹੁੰਦੀ ਆ, 2-4 ਲੀਟਰ ਦੁੱਧ ਵੀ ਹੁੰਦਾ ਨਾਲ, ਤੇ ਇਹ ਕਾਟੂ ਮਾਲ 'ਚ ਦੇ ਦਿੰਦੇ ਨੇ। ਇਹਦਾ ਕੀ ਹੁੰਦਾ, ਦੇਖੋ ਥਣ ਥੁਣ ਵੀ ਵਧੀਆ ਲੱਗੇ ਹੋਏ ਨੇ, ਹੋ ਸਕਦਾ ਗੱਭਣ ਵੀ ਹੋਵੇ, 2-4 ਲੀਟਰ ਦੁੱਧ ਵੀ ਹੋਵੇ। ਤੇ ਜਿਵੇਂ ਆਹ ਕੱਟੀਆਂ ਖੜੀਆਂ ਨੇ ਇੱਧਰ, ਤੇ ਆਹ ਕੱਟੀ ਖੜੀ ਆ ਦੇਖੋ, ਤੇ ਇੱਧਰ ਖੜੀਆਂ ਨੇ ਕੱਟੀ, ਆਹ ਕੱਟੀ ਖੜੀ ਆ, ਛੋਟੀ ਕੱਟੀ ਖੜੀ ਆ ਗਈ, ਤੇ ਕਾਟੂ ਮਾਲ 'ਚ ਵੀਰੇ ਖੜਾ ਲੈਂਦੇ ਨੇ ਸਾਰੇ। ਤੇ ਉੱਧਰ ਇੱਕ ਬੁੱਲ ਖੜਾ ਗਾ, ਤੁਸੀਂ ਦੇਖ ਸਕਦੇ ਹੋ, ਇੱਧਰ ਮੱਝਾਂ ਖੜੀਆਂ ਨੇ। ਤੇ ਕਾਟੂ ਮਾਲ ਦੇ ਵਿੱਚ ਨਾ ਵਿੱਚ ਲੋਕ ਬਹੁਤ ਹੀ ਵਿਚੜਾਂ ਨੂੰ ਪਾਪ ਕਰਨ ਨੂੰ ਫੜਾ ਦਿੰਦੇ ਨੇ, ਪਰ ਇਦਾਂ ਨਾ ਕਰਿਆ ਕਰੋ। ਤੇ ਕੋਈ ਵੀਰ ਭਰਾ ਨੂੰ ਦੇ ਦਿਆ ਕਰੋ ਜਿਹੜਾ ਮਿਹਨਤ ਕਰ ਸਕੇ, ਮਿਹਨਤ ਕਰ ਸਕੇ ਤੇ ਉਹ ਆਪਾਂ ਤੇ ਆਪਦੀ ਮਿਹਨਤ ਕਰਕੇ ਰੰਗ ਭਾਗ ਲਾ ਲੂਗਾ 5-4 ਹਜ਼ਾਰ ਖਰਚ ਕੇ ਪਸ਼ੂ ਤੇ, ਤੇ ਉਹਦੇ ਕਰਮਾਂ ਦਾ ਹੋਇਆ ਤੇ ਉਹਨੂੰ ਮਿਲ ਜਾਂਦਾ ਹੁੰਦਾ ਵਾ। ਤੇ ਇੱਧਰ ਮੱਝਾਂ ਖੜੀਆਂ ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਇੱਧਰ ਮੱਝਾਂ ਖੜੀਆਂ ਨੇ, ਇਹ 2-4 ਲੀਟਰ ਵਾਲੀਆਂ ਦੁੱਧ ਵਾਲੀਆਂ ਵੀ ਹੁੰਦੀਆਂ ਨੇ ਵਿੱਚ। ਜਿਵੇਂ ਆਹ ਦੇਖੋ, ਉਹਦੀ ਪਿੱਠ ਕੁਆਲਿਟੀ ਦੇਖੋ, ਆਹ ਦੇਖੋ ਝੋਟੀ ਕਿੰਨੀ ਘੈਂਟ ਆ, ਦੇਖੋ ਪਿੱਠ ਕੁਆਲਿਟੀ ਇਹਦੀ। ਦੇਖ, ਸੌਦਾ ਵੀ ਹੁੰਦਾ।
1500 ਘੱਟ ਲੈ ਜਾ।
ਲੈ 50 ਦੀ ਕਹਿੰਦਾ, ਦੇਖ ਔਸਰ ਝੋਟੀ ਆ ਗਈ ਤੇ ਗੱਭਣ ਹੋਣ ਵਾਲੀ ਵੀ ਹੁੰਦੀ ਆ। ਤੇ ਪਿੱਠ ਕੁਆਲਿਟੀ ਚੈੱਕ ਕਰੋ ਤੁਸੀਂ ਜਰਾ, ਕਿੰਨੀਆਂ ਸੋਹਣੀਆਂ ਸੋਹਣੀਆਂ ਝੋਟੀਆਂ ਖੜ ਜਾਂਦੀਆਂ ਨੇ ਵਿੱਚ। ਤੇ ਇੱਧਰ ਬਾਈ ਲਾਹ ਰਹੇ ਨੇ, ਦੇਖੋ ਇੱਧਰ ਮੱਝ ਲਾਹ ਰਹੇ ਨੇ, ਤੇ ਇਹ ਅੰਦਰ ਜਾਣਗੇ ਜਿਵੇਂ ਚੰਗੀਆਂ ਮੱਝਾਂ ਨੇ। ਤੇ ਇੱਧਰ ਦੇਖੋ, ਆਹ ਕੱਟੀ ਖੜੀ ਆ ਗਈ, ਇੱਧਰ ਬੂਰਾ ਬੁੱਲ ਖੜਾ ਗਾ, ਆਹ ਬੂਰਾ ਝੋਟਾ ਖੜਾ ਗਾ।
ਤੇ ਇਹ ਕਾਟੂ ਮਾਲ 'ਚ ਹੀ ਖੜੇ ਹੁੰਦੇ ਸਾਰੇ ਪਸ਼ੂ। ਤੇ ਮਾਲ ਵੈਸੇ ਵੀ ਅੱਜ ਥੋੜਾ ਘੱਟ ਆ ਸੀਜ਼ਨ ਕਰਕੇ, ਤੁਹਾਨੂੰ ਪਤਾ ਵੀ ਸੀਜ਼ਨ ਚੱਲਦਾ ਕਣਕ ਤੇ ਤੂੜੀ ਦਾ, ਜੱਟਾਂ ਦਾ, ਸਾਰੇ ਭਾਈਚਾਰਾਂ ਨੂੰ ਸਾਲ ਦੀ ਆਪਣੀ ਮਿਹਨਤ ਹੁੰਦੀ ਆ, ਉਹ ਸਾਂਭਣੀ ਹੁੰਦੀ ਆ, ਤਾਂ ਕਰਕੇ ਮਾਲ ਬਹੁਤ ਘੱਟ ਆਇਆ ਗਾ। ਤੁਸੀਂ ਦੇਖ ਸਕਦੇ ਹੋ। ਤੇ ਆ ਪਿੱਠ ਕੁਆਲਿਟੀ ਦੇਖੋ ਯਾਰ ਇਹਦਾ, ਆ ਮੱਝ ਦਾ ਪਿੱਠ ਪੁੜਾ ਦੇਖੋ ਕਿਰਾ, ਨਾਲ ਬੱਚਾ ਵੀ ਹੋ ਸਕਦਾ ਗਾ। ਤੇ ਇੱਧਰ ਦੇਖੋ, ਪਿੱਠ ਕੁਆਲਿਟੀ ਵੀ ਪੂਰੀ ਚੰਗੀਆਂ ਮੱਝਾਂ ਨੇ ਦੇਖੋ। ਕੀ ਨੁਕਸਾ ਦੱਸੋ ਇਹਨਾਂ 'ਚ? ਇਹਦੇ ਥੱਲੇ 2-4 ਲੀਟਰ ਦੁੱਧ ਵੀ ਵਾਲੀ, ਦੁੱਧ ਵਾਲੀਆਂ ਵੀ ਹੁੰਦੀਆਂ ਨੇ। ਤੇ ਇੱਥੇ ਮਾਲ ਬਹੁਤ ਹੁੰਦਾ ਗਾ, ਤੁਸੀਂ ਮਾਲ ਆ ਕੇ ਸਾਂਟ ਕੇ ਲੈ ਜਾਇਆ ਕਰੋ, ਵਧੀਆ ਵਧੀਆ ਪਸ਼ੂ ਹੁੰਦੇ ਨੇ। ਤੇ ਬਸ ਇੱਕ ਸੰਟਾਂ ਦੀ ਲੋੜ ਹੁੰਦੀ ਆ, ਫਿਰਨ ਦੀ, ਪਸੰਦ ਦੀ ਲੋੜ ਹੁੰਦੀ ਆ ਚੰਗਾ ਪਸ਼ੂ। ਆਹ ਬਾਈ ਮੱਝ ਲਈ ਖੜੇ ਨੇ ਦੇਖੋ। ਤੇ ਲਓ ਆਹ ਬਾਈ ਕਹਿੰਦਾ ਗੱਭਣ ਆ ਗਈ ਤੇ ਹਫ਼ਤਾ ਕੁ ਲੈਂਦੀ ਆ ਕਹਿੰਦਾ। ਤੇ ਇੱਧਰ ਆਹ ਮੈਂ ਦੁੱਧ ਵਾਲੀਆਂ ਖੜੇ 2-4 ਲੀਟਰ, ਤੁਹਾਨੂੰ ਪਹਿਲਾਂ ਵੀ ਦੱਸਿਆ 2-4 ਲੀਟਰ ਦੁੱਧ ਇਹਨਾਂ ਥੱਲੇ ਹੁੰਦਾ ਹੀ ਆ। ਜਿਵੇਂ ਆਹ ਬੂਰੀ ਖੜੀ ਹੈਗੀ। ਤੇ ਮਾਲ ਇੱਧਰ ਕਾਟੂ ਮਾਲ ਜੀ ਛੋਟੇ ਕਿਸਾਨ ਖੜਾ ਕੇ ਵੇਚ ਲੈਂਦੇ ਨੇ, ਕਿਉਂਕਿ ਅੰਦਰ ਤੁਹਾਨੂੰ ਪਤਾ ਉਹਦੇ ਨਾਲ ਪਸ਼ੂ ਨਹੀਂ ਹੁੰਦਾ, ਉਹਦੀ ਪਰਚੀ ਪੁਰਚੀ ਪੈ ਜਾਂਦੀ ਆ, ਪਰਚੀ ਪੁਰਚੀ ਪੈਣ ਕਰਕੇ ਬਾਹਰ ਹੀ ਖੜਾ ਲੈਂਦੇ ਨੇ ਪਸ਼ੂ ਸਾਰੇ। ਤੇ ਪਸ਼ੂ ਖੜਾਉਣ ਕਰਕੇ ਚਲੋ ਉਹਨਾਂ ਨਾਲ ਮੁਨਾਫਾ ਹੋ ਜਾਂਦਾ ਇੱਧਰ। ਤੇ ਆ ਜਾਓ ਇੱਧਰ ਕੱਟੀਆਂ ਵੀ ਦਿਖਾ ਦਿੰਦੇ ਆ, ਕੱਟੀਆਂ ਲਈ ਖੜੇ ਨੇ ਇੱਧਰ, ਉਹ ਵੀ ਉਹਦੇ ਸਾਹਮਣੇ ਟੈਂਪੂ 'ਚ ਕੱਟੀਆਂ ਲਈ ਖੜੇ ਆ, ਉਹ ਕੱਟੀਆਂ ਦੀ ਨਿਗਾਹ ਮਰਵਾ ਦਿੰਦੇ ਤੁਹਾਨੂੰ। ਤੇ ਜੇ ਕਿਸੇ ਵੀਰ ਨੇ ਲੈਣੀਆਂ ਹੋਣ ਆ ਕਾਟੂ ਮਾਲ ਚੋਂ ਕੱਟੀਆਂ ਕੁੱਟੀਆਂ, ਗੱਭਣ ਗੁੱਭਣ ਪਸ਼ੂ, ਤੇ ਲੈ ਜਾ ਕਰੋ ਸਾਂਟ ਕੇ, ਕਿਉਂਕਿ ਜਾਨ ਬਚ ਵੀ ਇਹਨਾਂ ਬੁੱਚੜਾਂ ਨੇ ਤਾਂ ਤੁਹਾਨੂੰ ਪਤਾ ਪਾਪ ਕਰਨਾ ਹੀ ਕਰਨਾ ਹੁੰਦਾ ਗਾ, ਤੇ ਤੁਸੀਂ ਭਾਈ ਪਾਪ ਨਾ ਕਰਿਆ ਕਰੋ। ਤੇ ਇੱਧਰ ਇੱਕ ਕੱਟਾ ਖੜਾ ਗਾ। ਤੇ ਜੇ ਕਿਸੇ ਬਾਈ ਨੂੰ ਉਹ ਦੋ ਕੱਟੀਆਂ ਪਸੰਦ ਆਉਂਦੀਆਂ ਨੇ, ਬਾਈ ਕਹਿੰਦਾ ਘਰੇ ਵੀ ਸੇ ਨਾਲ ਖੜੇ ਨੇ, ਤੇ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ। ਆਜੋ ਤੁਹਾਨੂੰ ਹੋਰ ਵੀ ਮਾਲ ਦਿਖਾਉਣੇ ਆਗੇ। ਤੇ ਆਹ ਤੁਹਾਨੂੰ ਪਤਾ ਇਹਨਾਂ ਦੇ ਬਾਅਦ ਬੇਜ਼ਮਾਨਾ ਤਾਂ ਜਾਣਾ ਹੀ ਜਾਣਾ ਕਾਟੂ ਮਾਲ ਤੇ ਕੱਟੀਆਂ ਕੁੱਟੀਆਂ ਬਚਾ ਲਿਆ ਕਰੋ ਯਾਰ, ਨਾ ਬੁੱਚੜਾਂ ਨੂੰ ਪਾਪ ਕਰਿਆ ਕਰੋ, ਤੁਹਾਨੂੰ ਪਤਾ ਹੀ ਆ, ਕਿਉਂਕਿ 2-4 ਹਜ਼ਾਰ ਕੁਦਰੇ ਨਹੀਂ ਕੁਛ ਹੁੰਦਾ ਹੈਗਾ, ਤੇ ਮਿਹਨਤ ਕਰਿਆ ਕਰੋ ਆਪਦੀ। ਦੇਖੋ ਆਹ ਕੱਟਾ ਖੜਾ ਗਾ ਤੇ ਆਹ ਕੱਟੀ, ਆਹ ਕੱਟੀ ਆ ਬਾਈ?
ਮੀਣੀ ਆ, ਹਾਂ ਬਾਈ।
ਇਹ ਮੀਣੀ ਆ ਗਈ। ਤੇ ਆਹ ਬਾਈ ਮੀਣੀ ਪਿਓਰ ਆ ਬਾਈ ਕਹਿੰਦਾ, ਦੇਖੋ ਕਰਾ ਸਿੰਗ ਹਿਲਦੇ ਨੇ ਬਾਈ ਕਹਿੰਦਾ, ਗਾਰੰਟੀ ਹੋ ਬਾਈ ਸਿੰਗਾਂ ਦੀ। ਤੇ ਫੇਸ ਕੁਆਲਿਟੀ ਦੇਖੋ ਕਰਾ, ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਮੀਣੀ ਆ। ਕਿੰਨੀ ਉਮਰ ਆ ਬਾਈ ਇਹਦੀ?
ਲੈ ਦੇਖ ਲਓ, ਹਿਲਦੇ ਲੈ।
ਲਓ ਲਓ ਬਾਈ, ਹਿੱਲ ਕੇ ਦਿਖਾਤੇ ਬਾਪੂ ਨੇ, ਜਮਾ ਹਿਲਾ ਕੇ ਦਿਖਾਤੇ। ਮੀਣੀ ਆ, 8 ਮਹੀਨਿਆਂ ਦੀ ਆ। ਤੇ ਕੀ ਰੇਟ ਰੱਖਿਆ ਇਹਦਾ?
ਇਹਦਾ ਰੁਪਿਆ 20,000।
ਇਹਦਾ 20,000 ਰੁਪਏ ਲੈਣਾ ਗਾ। ਠੀਕ ਆ, ਦੇਣ ਲੈਣ ਵਾਲੀ ਮੁੱਲ ਆ ਜਾਂ ਬਸ ਹੋ ਜੂ ਮਾਣ ਤਾਣ?
ਬਾਕੀ ਫੋਨ ਤੇ ਕਰ ਲਾਂਗੇ ਜੀ।
ਬਾਕੀ ਫੋਨ ਤੇ ਕਰ ਲਾਂਗੇ। ਤੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਹੈਗਾ ਸੰਦੀਪ ਦਿਓਲ, ਪਿੰਡ ਫਰਵਾਹੀ ਹੈ ਜੀ।
ਠੀਕ ਆ ਜੀ, ਤੇ ਨੰਬਰ?
ਫੋਨ 99142 06911।
ਠੀਕ ਆ। ਤੇ ਹੋਰ ਵੀ ਹੁੰਦੇ ਪਸ਼ੂ ਘਰੇ ਆਪਣੇ?
ਹੋਰ ਵੀ ਹੈਗੇ ਨੇ।
ਕੱਟੀਆਂ ਨੇ ਜਾਂ ਫਿਰ ਮੱਝਾਂ ਗਾਵਾਂ ਵੀ ਹੁੰਦੀਆਂ ਨੇ?
ਨਿੱਕਾ ਮੱਝਾਂ ਵੀ ਇਹ ਕੱਟੀਆਂ ਵੀ ਹੈਗੀਆਂ ਨੇ, ਜੇ ਕਿਸੇ ਨੇ ਲੈਣੀ ਆ ਤਾਂ ਕਾਲ ਕਰ ਲਿਓ, ਕੋਈ ਗੱਲ ਨਹੀਂ।
ਠੀਕ ਆ, ਵਪਾਰ ਦਾ ਕੰਮ ਆ ਜਾਨੀ ਆਪਣੇ, ਚੰਗੇ ਪਸ਼ੂ ਹੁੰਦੇ ਆ ਘਰੇ।
ਹਾਂਜੀ ਹਾਂਜੀ।
ਇੱਥੇ ਇੱਕ ਕੱਟੀ ਤੇ ਕੱਟਾ ਹੀ ਲੈ ਕੇ ਆਏ ਆ?
ਹਾਂਜੀ ਹਾਂਜੀ।
ਠੀਕ ਆ।
ਕੱਟਾ ਜੀ ਮੋਹਰਾ ਨਸਲ ਦਾ ਕੱਟਾ ਜੀ।
ਲੱਗਿਆ? ਅੱਛਾ, ਮੋਹਰਾ ਨਸਲ ਦਾ ਇਹ।
ਹੂੰ
ਠੀਕ ਆ।
ਇੱਕ ਝੋਟਾ ਵੀ ਹੈ ਸਾਡੇ ਕੋਲੇ ਨੀਲੀ ਰਾਵੀ ਦਾ।
ਹੂੰ। ਕਿ ਨੀਲੀ ਰਾਵੀ ਦਾ।
ਉਹਦੀ ਕਿੰਨੀ ਉਮਰ ਆ ਜੀ?
ਉਹ ਹੈਗਾ 1.75 ਸਾਲ ਦਾ।
ਕਰਦਾ ਕਰਾਸ ਵੀਰੇ ਉਹ?
ਨਹੀਂ ਹਜੇ
ਨਹੀਂ, ਹਜੇ ਕਰਾਇਆ ਨਹੀਂ।
ਹਜੇ ਲੱਗਿਆ ਨਹੀਂ ਹੈਗਾ। ਠੀਕ ਆ, ਯਾਨੀ ਚੰਗਾ ਹੈਗਾ, ਸੀਮਨ ਚੰਗੇ ਦਾ ਹੈਗਾ।
ਹਾਂ ਹਾਂ, ਪੂਰਾ ਵਧੀਆ ਟੌਪ ਦਾ।
ਹਾਂ ਹਾਂ, ਨੀਲੀ ਰਾਵੀ ਦਾ, ਹਾਂਜੀ।
ਠੀਕ ਆ, ਕੀ ਮੁੱਲ ਕਰਿਆ ਉਹਦਾ?
ਉਹਦਾ ਰੁਪਿਆ 80,000 ਲੈਣਾ।
ਉਹਦਾ ਮੁੱਲ ਹਜੇ ਕੋਈ ਨਹੀਂ, ਹਜੇ ਫੋਨ ਤੇ ਦੇਖ ਲਾਂਗੇ।
ਅੱਛਾ, ਫੋਨ ਤੇ ਦੇਖ ਲਾਂਗੇ। ਜੇ ਕਿਸੇ ਨੂੰ ਪਸੰਦ ਆਉਂਦਾ ਨਾ, ਬੰਦਾ ਫੋਟੋਆਂ ਫੋਟੋਆਂ ਮੰਗਾ ਕੇ ਪਸੰਦ ਕਰ ਲਵੇ ਹਨਾ,
ਫੋਨ ਤੇ ਦੇਖ ਲਾਂਗੇ, ਉਹ 80 ਮੰਗਦੇ।
ਹਾਂਜੀ ਹਾਂਜੀ।
ਫੋਟੋਆਂ ਫੋਟੋਆਂ ਭੇਜੀਆਂ ਜਾਣਗੀਆਂ।
ਹਾਂਜੀ ਹਾਂਜੀ, ਆਹ ਨੰਬਰ ਦੀ WhatsApp ਹੈ, ਇਹਦੀ ਕਾਲ ਕਰ ਲਿਓ।
ਠੀਕ ਆ ਬਾਈ। ਤੇ ਇੱਥੇ ਇੱਕ ਕੱਟੀ ਦਾ ਕੱਟਾ ਹੀ ਲਿਆਈ ਸੀ ਹਨਾ।
ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਮੀਣੀ ਕੱਟੀ ਆ, 20,000 ਰੁਪਇਆ ਬਾਈ ਹੁਣੀ ਮੁੱਲ ਮੰਗਦੇ ਆ। ਤੇ ਪਿਓਰ ਜਿਵੇਂ ਕਹਿੰਦੇ ਮੀਣੀਆਂ ਜਿਹਦੇ ਸਿੰਗ ਹਿਲਦੇ ਹੁੰਦੇ ਨੇ, ਉਹ ਆ ਗਈ ਇਹ। ਤੇ ਜਿਹੜੇ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ ਸਾਨੂੰ, ਤੇ ਸੰਪਰਕ ਕਰ ਲਿਓ। ਝੋਲੀ ਝਾਲੀ ਚੈੱਕ ਕਰੋ, ਚਾਰੇ ਥਣ ਨੇ, ਝੋਲੀ ਝਾਲੀ ਵਧੀਆ ਆ ਗਈ। ਤੇ ਜੇ ਕਿਸੇ ਪਸੰਦ ਆਉਂਦੀ ਆ ਬਾਈ ਨੂੰ ਤੇ ਮੀਣੀ ਕੱਟੀ ਲੈਣੀ ਆ, ਤੇ ਚੰਗੀਆਂ ਹੁੰਦੀਆਂ ਨੇ ਮੀਣੀਆਂ, ਤੁਹਾਨੂੰ ਪਤਾ ਹੀ ਹੈ, ਮੱਝਾਂ ਹੋਈਆਂ ਕੱਟੀਆਂ ਹੋਈਆਂ ਜੇ ਘਰੇ ਰੱਖੀਆਂ ਮੀਣੀਆਂ ਹੋਣ ਨਾ, ਤਾਂ ਵਾਧੇ ਵਾਲੀ ਗੱਲ ਹੀ ਹੁੰਦੀ ਹੈਗੀ। ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਕੱਟੀ ਲੈ ਸਕਦੇ ਹੋਗੇ। ਤੇ ਇੱਕ ਇੱਧਰ ਵੀ ਕੱਟੀਆਂ ਖੜੀਆਂ ਨੇ। ਬਾਈ ਕੀ ਏਜ ਆ ਇਹਨਾਂ ਦੀ?
ਹਾਂਜੀ, ਇਹਦਾ 35,000 ਜੀ।
ਕਿੰਨੀ ਏਜ ਆ ਇਹਨਾਂ ਦੀ? ਇਹਦਾ ਮੁੱਲ 35,000 ਆ।
ਹਾਂਜੀ, 35,000।
ਇਹਦਾ
ਇਹਦਾ ਜੀ 23,500।
ਕਿੰਨੀ ਕਿੰਨੀ ਉਮਰ ਆ ਇਹਨਾਂ ਦੀ?
ਇਹ ਸਵਾ ਸਾਲ ਦੀ ਹੈ, 2 ਸਾਲ ਦੀ ਹੈ ਜੀ।
ਇਹ 2 ਸਾਲ ਦੀ ਆ, ਇਹ ਸਵਾ ਸਾਲ ਦੀ ਆ।
ਹਾਂਜੀ, ਹਾਲੇ ਹੋਈ ਨਹੀਂ ਜੀ।
ਆਹ ਕ੍ਰਾਸ ਕਰੂਸ ਹੋਈ ਨਹੀਂ ਅਜੇ। ਤੇ ਦੇਖੋ ਭਲਾ ਝੋਲੀ ਝਾਲੀ ਦੇਖੋ, ਥਣ ਥੁਣ ਚਾਰੇ ਨੇ ਇਹਦੇ ਵੀ, ਤੇ ਇੱਧਰ ਵੀ ਝੋਲੀ ਦੇਖੋ ਕਰਿਆ ਇਹਦੀ। ਤੇ ਕਿੰਨੇ ਦੀਆਂ ਹੋ ਜਾਣਗੀਆਂ ਦੋਨੇ?
ਨਹੀਂ ਨਹੀਂ ਹੈ ਜੀ ਇਹ।
ਇਹ ਮੀਣੀ ਆ, ਸਿੰਘ ਹਿਲਦੇ ਆ ਇਹਦੇ ਪਿਓਰ, ਦਿਖਾਈ ਤਾਂ ਹਿਲਾ ਕੇ।
ਹਾਂ, ਮਿਣੀ ਹੈ ਜੀ, ਸਿੰਗ ਹਿਲਦੇ ਨੇ ਜੀ ਇਹਦੇ। ਆਹ ਦੇਖੋ ਜੀ, ਆਹ ਲੈ।
ਤੇ ਲਓ ਵੀ ਇਹਦੇ ਵੀ ਸਿੰਗ ਹਿਲਦੇ ਆ ਬਾਈ ਕਹਿੰਦਾ। ਤੇ ਮੀਣੀ ਆ ਇਹ ਵੀ। ਕਿੰਨੇ ਦੀਆਂ ਹੋ ਜਾਣਗੀਆਂ ਦੋਨੇ ਕੱਟੀਆਂ ਇਹ?
ਇਹ ਦੋਨੇ 60,000 ਦੀਆਂ ਹੋ ਜਾਣਗੇ।
60,000 ਦੀਆਂ। ਤੇ ਨੰਬਰ ਤੇ ਮਾੜਾ ਬੋਲ ਦੇ ਐਡਰੈਸ ਮਾੜਾ ਜਿਹਾ।
ਰਸ ਚੀਮਾ ਜੀ,
ਪਿੰਡ ਚੀਮਾ।
ਪਿੰਡ ਚੀਮਾ ਜੀ, ਗੱਡੀਆਂ ਵਾਲੇ।
ਅੱਛਾ, ਓਕੇ।
ਹਾਂਜੀ ਨਾਜ।
ਤੇ ਪਿੰਡ ਚੀਮਾ ਗੱਡੀਆਂ ਵਾਲੇ, ਯਾਨੀ ਚੀਮੇ ਪਿੰਡ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਨੰਬਰ?
ਨੰਬਰ 98781 64537।
ਠੀਕ ਆ। ਤੇ ਉਹ ਮੱਝ ਕਿਵੇਂ ਆ?
ਉਹ ਗੱਭਣ 4 ਮਹੀਨਿਆਂ ਦੀ ਹੈ ਜੀ।
ਉਹ 4 ਮਹੀਨਿਆਂ ਦੀ ਗੱਭਣ ਆ ਗਈ।
ਹਾਂਜੀ ਹਾਂਜੀ।
ਕਿਵੇਂ ਸੂਏ ਸੂਣਾ ਉਹਨੇ?
ਉਹਨੇ ਦੂਜੇ ਸੂਣੇ ਜੀ।
ਦੂਜੇ ਸੂਏ ਸੂਣਾ। ਤੇ ਫੇਸ ਕੁਆਲਿਟੀ ਦੇਖੋ ਮਿੱਤਰੋ ਉਹਦੀ, ਤੇ ਕੱਦ ਕਾਠ ਵੀ ਬਹੁਤ ਆ, ਤੇ ਕੱਦ ਕਾਠ ਦੀ ਚੰਗੀ ਆ ਗਈ। ਤੇ ਦੇਖੋ ਕਰਾ, ਤੇ ਝੋਲੀ ਝਾਲੀ ਦੇਖ ਸਕਦੇ ਹੋ। ਹੈ ਜੀ,
4 ਕਿਲੋ।
4 ਕਿਲੋ ਦਿੰਦੀ ਆ ਹੁਣ?
ਹਾਂ ਹਾਂ, ਗੱਬਣ 4 ਮਹੀਨੇ ਦੀ।
ਗੱਭਣ 4 ਮਹੀਨਿਆਂ ਦੀ ਆ, ਚੈੱਕ ਪਾਸ ਲਾ ਕੇ ਬੰਦਾ ਲੈ ਸਕਦਾ ਜਮਾ ਹਨਾ।
ਹਾਂ ਹਾਂ, ਲੈ ਸਰ। ਹਾਂ ਹਾਂ।
ਤੇ ਇਹਦਾ ਮੁੱਲ ਕੀ ਕਰਿਆ?
ਮੁੱਲ ਕੀ ਕਰਿਆ ਇਹਦਾ ਓਏ?
ਤੇ
ਮੁੱਲ ਇਹਦਾ 85,000 ਰੁਪਏ।
85,000 ਆ, ਦੇਣ ਲੈਣ ਵਾਲੀ ਗੱਲ ਆ, 80 ਦੀ ਛੱਡ ਦਾਂਗੇ।
ਦੇਣ ਲੈਣ 80 ਦੀ ਛੱਡ ਦਾਂਗੇ।
ਲਓ ਮਿੱਤਰੋ, 4 ਮਹੀਨਿਆਂ ਦੀ ਗੱਭਣ ਆ ਤੇ 4 ਹੀ ਕਿਲੋ ਦੁੱਧ ਆ ਇਹਦੇ ਥੱਲੇ। ਤੇ ਜੇ ਕਿਸੇ ਵੀਰ ਨੂੰ ਆ ਪਸੰਦ ਆਉਂਦੀ ਆ ਤੇ ਕਰ ਲਿਓ ਸੰਪਰਕ। 80,000 ਰੁਪਿਆ ਬਾਈ ਕਹਿੰਦਾ ਮੁੱਲ ਕਰਿਆ ਇਹਦਾ, 85,000 ਮੁੱਲ ਕਰਿਆ, 80 ਦੀ ਦੇਣੀ ਆ ਜੀ। ਬਾਕੀ ਤੁਹਾਨੂੰ ਦੋ ਮੀਣੀਆਂ ਕੱਟੀਆਂ ਦਿਖਾਤੀਆਂ, ਤੇ ਮੀਣੀਆਂ ਕੱਟੀਆਂ ਜੋ ਤੁਹਾਨੂੰ ਪਤਾ ਚੰਗੀਆਂ ਹੁੰਦੀਆਂ ਨੇ। ਜੇ ਕਿਸੇ ਨੇ ਘਰੇ ਲੈਣੀਆਂ ਹੋਣ, ਬਾਈ ਦਾ ਨੰਬਰ ਲੈ ਕੇ ਦੇਤਾ, ਕਰ ਲਿਓ ਸੰਪਰਕ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ।
ਇੱਧਰ ਇੱਕ ਕੱਟਾ ਖੜਾ ਗਾ ਤੇ ਆਹ ਇੱਕ ਕੱਟੀ ਆ ਗਈ ਤੇ ਆਹ ਵੀ ਇੱਕ ਕੱਟੀ ਆ ਗਈ, ਤੇ ਤਿੰਨ ਨੇ, ਦੋ ਕੱਟੀਆਂ ਤੇ ਇੱਕ ਕੱਟਾ ਬਾਈ ਹੁਣੇ ਲੈ ਕੇ ਆਏ ਨੇ। ਤੇ ਬਾਈ ਆਪਣੀਆਂ ਨੇ?
ਆਪਣੀਆਂ ਨੇ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਠੀਕ ਹੈ ਜੀ, ਕੋਈ 13 ਕੁ ਮਹੀਨੇ ਜੀ।
13 ਮਹੀਨਾ ਦੀ ਇਹਦੀ?
ਹਾਂਜੀ।
ਇਹਦੀ?
ਇਹਦੀ ਹੈਗੀ 11 ਮਹੀਨੇ ਦੀ।
ਇਹਦੀ 11 ਮਹੀਨਿਆਂ ਦੇ, ਉਹਦਾ ਕੱਟਾ ਹੀ ਆ ਨਾ।
ਉਹ ਕੱਟਾ ਜੀ।
ਤੇ ਕੀ ਕੀ ਰੇਟ ਰੱਖਿਆ ਇਹਨਾਂ ਦਾ?
ਉਹਦਾ ਜੀ ਅਸੀਂ 18,000 ਰੁਪਇਆ ਮੰਗਦੇ ਜੀ।
ਇਹਦਾ 18,000 ਆ।
ਇਹਦਾ 22,000 ਜੀ।
ਇਹਦਾ 22,000 ਆ।
ਹਾਂਜੀ।
ਕਿੰਨੇ ਕਿੰਨੇ ਦੀਆਂ ਹੋ ਜਾਣਗੀਆਂ?
ਦੇ ਦਾਂਗੇ ਜੀ ਕੋਈ 19 ਕੁ ਦੀ।
19 ਕੁ ਦੀ?
ਹਾਂਜੀ।
ਠੀਕ ਆ। ਇਹ?
ਇਹ ਦੇ ਦਾਂਗੇ ਜੀ ਕੋਈ 17 ਕੁ ਦੀ।
17 ਦੀ ਇਹ, 19 ਦੀ ਇਹ।
ਹੂੰ।
ਠੀਕ ਆ। ਤੇ ਦੋਨੇ ਇਕੱਠੀਆਂ ਲੈਣੀਆਂ ਹੁਣ ਹੋਰ ਮਾਣ ਤਾਣ ਹੋ ਜੂ ਹਨਾ?
ਹਾਂ, ਹੋਰ ਹੋ ਜੂਗਾ ਜੀ।
ਠੀਕ ਆ। ਤੇ ਵਪਾਰ ਦਾ ਹੀ ਕੰਮ ਆਪਣਾ?
ਹਾਂਜੀ, ਵਪਾਰ ਦੀ ਹੈ, ਕਰਦੇ ਕੱਟੀਆਂ ਦਾ ਜੀ ਇਕੱਲਾ।
ਜਾਣੀ ਕਿ ਸਪੈਸ਼ਲ ਕੱਟੀਆਂ ਦਾ ਹੀ ਕੰਮ ਆਗਾ।
ਸਪੈਸ਼ਲ ਕੱਟੀਆਂ ਦਾ ਕੰਮ।
ਘਰੇ ਵੀ ਖੜੀਆਂ ਨੇ ਹੁਣ?
ਹਾਂਜੀ, ਘਰੇ ਵੀ ਖੜੇ।
ਠੀਕ ਆ। ਘਰੇ ਕਿੰਨੇ ਕੁ ਨਗ ਖੜੇ ਆ?
ਛੇ ਨਗ ਖੜੇ ਆ ਜੀ ਘਰੇ।
ਛੇ ਨਗ ਖੜੇ ਆ। ਜਾਣੀ ਸਾਰੀ ਮੈਕਸੀ ਬਰੀਡ ਲੈਂਦੇ ਜਾਂ ਇੱਕ ਬਰੀਡ ਤੇ ਚੱਲਦਾ?
ਨਹੀਂ, ਮਿਕਸ ਜੀ, ਮਿਕਸ।
ਨੀਲੀ ਰਾਵੀ, ਭੂਰੀ ਹਨਾ, ਜਿਹੋ ਜੀ ਮਰਜ਼ੀ ਹਨਾ, ਬੂਰੀ ਕੱਟੀ, ਮੋਹਰਾ ਆ ਗਈ ਹਨਾ, ਸਾਰੀਆਂ ਮਿਕਸ ਹੀ ਹੋ ਗਈਆਂ।
ਹਾਂ, ਨੀਲੀ ਰਾਵੀ ਜੀ, ਸਾਰੀਆਂ ਲੈਂਦੇ ਜੀ। ਸਾਰੀਆਂ ਹੀ ਲੈਂਦੇ ਜੀ ਸਾਰੇ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਮੇਰਾ ਨਾਮ ਸਵਰਨ ਸਿੰਘ ਹੈ ਜੀ, ਪਿੰਡ ਖੇੜੀ ਕਲਾਂ।
ਹਾਂਜੀ।
ਮੋਬਾਈਲ ਨੰਬਰ ਮੇਰਾ ਹੈਗਾ 8568901786।
ਦੁਬਾਰੇ ਬੋਲ ਦਿਓ ਜੀ।
8568901786।
ਠੀਕ ਆ ਬਾਈ, ਤਸੱਲੀ ਕਰਕੇ ਘਰੋਂ ਲਿਜਾ ਸਕਦਾ ਜਿਵੇਂ ਮਰਜ਼ੀ ਹਨਾ।
ਲਿਜਾ ਸਕਦਾ ਜੀ ਐਨ।
ਹਰੇਕ ਮੁੱਲ ਦੀ ਕੱਟੀ ਮਿਲ ਜਾਂਦੀ, ਚੰਗੀ ਵੀ ਮਿਲ ਜਾਂਦੀ ਆ।
ਹਾਂਜੀ, ਬਹੁਤ ਵਧੀਆ ਕੱਟੀਆਂ ਜੀ।
ਠੀਕ ਆ, ਗੱਭਣ ਵੀ ਆ ਜਾਂਦੇ ਬਾਈ?
ਨਹੀਂ, ਗੱਭਣ ਨਹੀਂ ਲੈਂਦੇ ਜੀ, ਇਕੱਲੇ ਕੱਲੀਆਂ ਖੀਰੀਆਂ ਜੀ।
ਜਾਣੀ ਖੀਰੀਆਂ ਹੀ ਨੇ। ਠੀਕ ਆ। ਲਓ ਬਾਈ, ਆ ਬਾਈ ਦੋ ਕੱਟੀਆਂ ਤੇ ਇੱਕ ਕੱਟਾ ਲੈ ਕੇ ਆਇਆ ਸੀਗਾ, ਤੇ ਤੁਹਾਨੂੰ ਕੱਟੇ ਦਾ ਤੁਹਾਨੂੰ ਪਤਾ ਹੀ ਹੈ ਵੀ ਤਾਂ ਜਾਣਾ ਹੀ ਜਾਣਾ ਉਧਰ, ਤੇ ਦੋ ਕੱਟੀਆਂ ਨੇ, ਉਹਨਾਂ ਦੀ ਡਿਟੇਲ ਲੈ ਕੇ ਦੇਤੀ। ਤੇ ਜੇ ਕਿਸੇ ਬਾਈ ਨੂੰ ਉਹ ਦੋ ਕੱਟੀਆਂ ਪਸੰਦ ਆਉਂਦੀਆਂ ਨੇ, ਬਾਈ ਕਹਿੰਦਾ ਘਰੇ ਵੀ ਛੇ ਨਗ ਖੜੇ ਨੇ, ਤੇ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ। ਆਜੋ ਤੁਹਾਨੂੰ ਹੋਰ ਵੀ ਮਾਲ ਦਿਖਾਉਣੇ ਆਗੇ। ਤੇ ਆਹ ਤੁਹਾਨੂੰ ਪਤਾ ਇਹਨਾਂ ਦੇ ਬਾਅਦ ਬੇਜ਼ਬਾਨਾਂ ਤਾਂ ਜਾਣਾ ਹੀ ਜਾਣਾ ਕਾਟੂ ਮਾਲ ਤੇ ਕੱਟੀਆਂ ਕੁੱਟੀਆਂ ਬਚਾ ਲਿਆ ਕਰੋ ਯਾਰ, ਨਾ ਬੁੱਚੜਾਂ ਨੂੰ ਪਾਪ ਕਰਿਆ ਕਰੋ, ਤੁਹਾਨੂੰ ਪਤਾ ਹੀ ਆ, ਕਿਉਂਕਿ 2-4 ਹਜ਼ਾਰ ਕੁਦਰੇ ਨਹੀਂ ਕੁਛ ਹੁੰਦਾ ਹੈਗਾ, ਤੇ ਮਿਹਨਤ ਕਰਿਆ ਕਰੋ ਆਪਦੀ। ਦੇਖੋ ਆਹ ਕੱਟਾ ਖੜਾ ਗਾ ਤੇ ਆਹ ਕੱਟੀ, ਆਹ ਕੱਟੀ ਆ ਬਾਈ, ਇਹ ਮੀਣੀ ਆ ਗਈ।
ਮੀਣੀ ਆ। ਹਾਂ ਬਾਈ, ਪਿਓਰ ਆ।
ਤੇ ਆਹ ਬਾਈ ਮੀਣੀ ਪਿਓਰ ਆ ਬਾਈ ਕਹਿੰਦਾ, ਦੇਖੋ ਕਰਾ ਸਿੰਗ ਹਿਲਦੇ ਨੇ ਬਾਈ ਕਹਿੰਦਾ, ਗਾਰੰਟੀ ਹੋ ਬਾਈ ਸਿੰਗਾਂ ਦੀ।
ਸਿੰਘ ਹਿਲਦੇ ਆ।
ਤੇ ਫੇਸ ਕੁਆਲਿਟੀ ਦੇਖੋ ਕਰਾ, ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਮੀਣੀ ਆ। ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਹੋਊਗੀ
ਲੈ ਦੇਖ ਲਓ, ਆਹ ਹਿਲਦੇ ਲੈ।
ਲਓ ਲਓ ਬਾਈ, ਹਿੱਲ ਕੇ ਦਿਖਾਤੇ ਬਾਪੂ ਨੇ, ਜਮਾ ਹਿਲਾ ਕੇ ਦਿਖਾਤੇ। ਮੀਣੀ ਆ, 8 ਮਹੀਨਿਆਂ ਦੀ ਆ।
1 ਮਹੀਨੇ ਦੀ ਆ।
ਤੇ ਕੀ ਰੇਟ ਰੱਖਿਆ ਇਹਦਾ?
ਇਹਦਾ ਰੁਪਿਆ 20,000 ਆ।
ਇਹਦਾ 20,000 ਰੁਪਏ ਲੈਣਾ ਗਾ। ਠੀਕ ਆ। ਦੇਣ ਲੈਣ ਵਾਲੀ ਮੁੱਲ ਆ ਜਾਂ ਬਸ ਹੋ ਜੂ ਮਾਣ ਤਾਣ?
ਬਾਕੀ ਫੋਨ ਤੇ ਕਰ ਲਾਂਗੇ ਜੀ।
ਬਾਕੀ ਫੋਨ ਤੇ ਕਰ ਲਾਂਗੇ।
ਹਾਂ,
ਤੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਹੈਗਾ ਸੰਦੀਪ ਦਿਓਲ, ਪਿੰਡ ਫਰਵਾਹੀ ਹੈ ਜੀ।
ਠੀਕ ਆ ਜੀ। ਤੇ ਨੰਬਰ?
ਫੋਨ 99142 06911।
ਠੀਕ ਆ। ਤੇ ਹੋਰ ਵੀ ਹੁੰਦੇ ਪਸ਼ੂ ਘਰੇ ਆਪਣੇ?
ਹੈਗਾ ਜੀ, ਹੈਗਾ ਹੋਰ।
ਹੋਰ ਵੀ ਹੈਗੇ ਨੇ ਬਸ, ਨਿੱਕਾ
ਕੱਟੀਆਂ ਨੇ ਜਾਂ ਫਿਰ ਮੱਝਾਂ ਗਾਵਾਂ ਵੀ ਹੁੰਦੀਆਂ ਨੇ?
ਮੱਝਾਂ ਵੀ ਹੈਗੀਆਂ, ਗਾਂ ਵੀ ਹੈਗੀ ਆ, ਝੋਟਾ ਵੀ ਹੈਗਾ।
ਮੱਝਾਂ ਵੀ ਹੈਗੀਆਂ, ਕੱਟੀਆਂ ਵੀ ਹੈਗੀਆਂ ਨੇ। ਜੇ ਕਿਸੇ ਨੇ ਲੈਣੀ ਆ ਤਾਂ ਕਾਲ ਕਰ ਲਿਓ, ਕੋਈ ਗੱਲ ਨਹੀਂ।
ਠੀਕ ਆ। ਵਪਾਰ ਦਾ ਕੰਮ ਆ ਜਾਣੀ ਆਪਣੇ, ਚੰਗੇ ਪਸ਼ੂ ਹੁੰਦੇ ਆ ਘਰੇ।
ਹਾਂਜੀ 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 ਹਾਂਜੀ।
ਇੱਥੇ ਇੱਕ ਕੱਟੀ ਦੇ ਕੱਟੇ ਹੀ ਲੈ ਕੇ ਆਏ ਆ? ਠੀਕ ਆ।
ਕੱਟਾ ਜੀ ਮੋਹਰਾ ਨਸਲ ਦਾ ਕੱਟਾ ਜੀ।
ਲੱਗਿਆ? ਅੱਛਾ, ਮੋਹਰਾ ਨਸਲ ਦਾ ਇਹ।
ਹੂੰ
ਠੀਕ ਆ।
ਇੱਕ ਝੋਟਾ ਵੀ ਹੈ ਸਾਡੇ ਕੋਲੇ ਲੀਲੀ ਰਾਵੀ ਦਾ।
ਹੂੰ। ਇੱਕ ਨੀਲੀ ਰਾਵੀ ਦਾ।
ਉਹਦੀ ਕਿੰਨੀ ਉਮਰ ਆ ਜੀ?
ਉਹ ਹੈਗਾ 1.75 ਸਾਲ ਦਾ।
ਕਰਦਾ ਕਰਾਸ ਵੀਰੇ ਉਹ?
ਨਹੀਂ, ਹਜੇ ਛੱਡਿਆ ਨਹੀਂ।
ਨਹੀਂ, ਹਜੇ ਕਰਾਇਆ ਨਹੀਂ।
ਹਜੇ ਲੱਗਿਆ ਨਹੀਂ ਹੈਗਾ। ਠੀਕ ਆ, ਯਾਨੀ ਚੰਗਾ ਹੈਗਾ, ਸੀਮਨ ਚੰਗੇ ਦਾ ਹੈਗਾ।
ਹਾਂ ਹਾਂ, ਪੂਰਾ ਵਧੀਆ ਟੌਪ ਦਾ।
ਹਾਂ ਹਾਂ, ਨੀਲੀ ਰਾਵੀ ਦਾ। ਹਾਂਜੀ।
ਠੀਕ ਆ। ਕੀ ਮੁੱਲ ਕਰਿਆ ਉਹਦਾ?
ਉਹਦਾ ਰੁਪਿਆ 80,000 ਲੈਣਾ।
ਉਹਦਾ ਮੁੱਲ ਹਜੇ ਕੋਈ ਨਹੀਂ, ਹਜੇ ਫੋਨ ਤੇ ਦੇਖ ਲਾਂਗੇ।
ਅੱਛਾ, ਫੋਨ ਤੇ ਦੇਖ ਲਾਂਗੇ। ਜੇ ਕਿਸੇ ਨੂੰ ਪਸੰਦ ਆਉਂਦਾ ਨਾ ਬੰਦਾ, ਫੋਟੋਆਂ ਫੋਟੋਆਂ ਮੰਗਾ ਕੇ ਪਸੰਦ ਕਰ ਲਵੇ, ਹਨਾ?
ਫੋਨ ਤੇ ਦੇਖ ਲਾਂਗੇ, ਉਹ 80 ਮੰਗਦੇ ਆ।
ਹਾਂਜੀ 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 ਆਹ ਨੰਬਰ ਦੀ WhatsApp ਹੈ, ਇਹਦੀ ਕਾਲ ਕਰ ਲਿਓ।
ਫੋਟੋਆਂ ਫੋਟੋਆਂ ਭੇਜੀਆਂ ਜਾਣਗੀਆਂ। ਠੀਕ ਆ ਬਾਈ। ਤੇ ਇੱਥੇ ਇੱਕ ਕੱਟੀ ਦਾ ਕੱਟਾ ਹੀ ਲਿਆਈ ਸੀ, ਹਨਾ? ਤੇ ਲਓ ਮਿੱਤਰੋ, ਮੀਣੀ ਕੱਟੀ ਆ, 20,000 ਰੁਪਿਆ ਬਾਈ ਹੁਣੀ ਮੁੱਲ ਮੰਗਦੇ ਆ। ਤੇ ਪਿਓਰ ਜਿਵੇਂ ਕਹਿੰਦੇ ਮੀਣੀਆਂ ਜਿਹਦੇ ਸਿੰਗ ਹਿਲਦੇ ਹੁੰਦੇ ਨੇ, ਉਹ ਆ ਗਈ ਇਹ। ਤੇ ਜਿਹੜੇ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ ਸਾਨੂੰ, ਤੇ ਸੰਪਰਕ ਕਰ ਲਿਓ। ਝੋਲੀ ਝਾਲੀ ਚੈੱਕ ਕਰੋ, ਚਾਰੇ ਥਣ ਨੇ, ਝੋਲੀ ਝਾਲੀ ਵਧੀਆ ਆ ਗਈ। ਤੇ ਜੇ ਕਿਸੇ ਪਸੰਦ ਆਉਂਦੀ ਆ ਬਾਈ ਨੂੰ ਤੇ ਮੀਣੀ ਕੱਟੀ ਲੈਣੀ ਆ, ਤੇ ਚੰਗੀਆਂ ਹੁੰਦੀਆਂ ਨੇ ਮੀਣੀਆਂ, ਤੁਹਾਨੂੰ ਪਤਾ ਹੀ ਹੈ, ਮੱਝਾਂ ਹੋਈਆਂ ਕੱਟੀਆਂ ਹੋਈਆਂ ਜੇ ਘਰੇ ਰੱਖੀਆਂ ਮੀਣੀਆਂ ਹੋਣ ਨਾ, ਤਾਂ ਵਾਧੇ ਵਾਲੀ ਗੱਲ ਹੀ ਹੁੰਦੀ ਹੈਗੀ। ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਕੱਟੀ ਲੈ ਸਕਦੇ ਹੋਗੇ। ਤੇ ਇੱਕ ਇੱਧਰ ਵੀ ਕੱਟੀਆਂ ਖੜੀਆਂ ਨੇ। ਬਾਈ, ਕੀ ਏਜ ਆ ਇਹਨਾਂ ਦੀ?
ਹਾਂਜੀ।
ਕਿੰਨੀ ਏਜ ਆ ਇਹਨਾਂ ਦੀ?
ਇਹਦਾ 35,000 ਜੀ।
ਇਹਦਾ ਮੁੱਲ 35,000 ਆ?
ਹਾਂਜੀ, 35,000।
ਇਹਦਾ?
ਇਹਦਾ ਜੀ 23,500।
ਕਿੰਨੀ ਕਿੰਨੀ ਉਮਰ ਆ ਇਹਨਾਂ ਦੀ?
ਇਹ ਸਵਾ ਸਾਲ ਦੀ ਹੈ, 2 ਸਾਲ ਦੀ ਹੈ ਜੀ।
ਇਹ 2 ਸਾਲ ਦੀ ਆ, ਇਹ ਸਵਾ ਸਾਲ ਦੀ ਆ।
ਹਾਂਜੀ, ਹਾਲੇ ਹੋਈ ਨਹੀਂ ਜੀ।
ਆਹ ਕ੍ਰਾਸ ਕਰੂਸ ਹੋਈ ਨਹੀਂ ਅਜੇ? ਤੇ ਦੇਖੋ ਬਲਾ ਝੋਲੀ ਝਾਲੀ ਦੇਖੋ, ਥਣ ਥੁਣ ਚਾਰੇ ਨੇ ਇਹਦੇ ਵੀ, ਤੇ ਇੱਧਰ ਵੀ ਝੋਲੀ ਦੇਖੋ ਕਰਿਆ ਇਹਦੀ। ਤੇ ਲਓ ਵੀ ਮਿੱਤਰੋ, ਕਾ ਬਾਈ ਕਹਿੰਦਾ ਕੱਟੀ ਮੇਰੀ ਦੀ ਨਹੀਂ ਬਣਾਈ, ਵੀਡੀਓ ਤੁਹਾਨੂੰ ਦਿਖਾਤੀ ਸੀਗੀ। ਤੇ ਐਂਡ ਤੇ ਆ ਦੇਖ ਲਓ ਮੜਾ ਮੁੱਲ ਮੁੱਲ ਤੇ ਇਹਦੇ ਆਪਾਂ ਪੁੱਛਦੇ ਆ ਕਿੰਨੀ ਏਜ ਦੀ ਹੈਗੀ। ਤੇ ਕਿੰਨੀ ਏਜ ਦੀ ਆ ਬਾਈ ਇਹ ਕੱਟੀ?
ਇਹ ਸਵਾ ਕੁ ਸਾਲ ਦੀ ਹੈ ਵੀਰੇ ਅਜੇ।
ਸਵਾ ਸਾਲ ਦੀ ਹੈਗੀ। ਕੀ ਕੀ ਮੁੱਲ ਕਰਿਆ ਇਹਦਾ?
ਇਹਦਾ ਮੁੱਲ 22,000 ਹੈ ਜੀ।
22,000 ਮੁੱਲ ਕਰਿਆ, ਦੇਣੀ ਕਿੰਨੇ ਦੀ ਆ?
ਜਿੰਨੇ ਕੁ ਦੀ ਕੋਈ ਦੇਖੂਗਾ ਲਊਗਾ ਜੀ।
ਠੀਕ ਆ, ਜਾਣੀ ਹੋ ਜਾਊਗਾ ਮਾਨਤਾਨ ਵਧੀਆ।
ਹਾਂਜੀ ਹਾਂਜੀ ਹਾਂਜੀ, ਕਰਦਾ ਵਧੀਆ ਜੀ।
ਠੀਕ ਆ। ਤੇ ਝੋਲੀ ਝਾਲੀ ਵਧੀਆ ਗਈ?
ਹਾਂਜੀ ਹਾਂਜੀ, ਕੱਟੀ ਪੂਰੀ ਵਧੀਆ ਜੀ।
ਤੇ ਝੋਲੀ ਝਾਲੀ ਮਿੱਤਰੋ ਦੇਖੋ ਵਧੀਆ, ਚਾਰੇ ਥਣ ਨੇਗੇ ਤੇ ਪਿੱਠ ਪੁੜੇ ਦੀ ਚੰਗੀ ਆ ਗਈ।
ਬਹੁਤ ਚੰਗੀ ਮੈਂ ਦੀ ਕੱਟੀ ਹੈਗੀ, 22 ਕਿਲੋ ਵਾਲੀ ਮੈਂ ਦੀ ਕੱਟੀ ਹੈਗੀ।
ਅੱਛਾ, 22 ਕਿੱਲੋ ਰਿਕਾਰਡ ਸੀ ਇਹਦੀ ਮਾਂ ਦਾ।
ਹਾਂਜੀ ਹਾਂਜੀ,
ਠੀਕ ਆ।
ਕਿੰਨੇ ਦੀ ਆ ਭਰਾ? ਘਰੇ ਰੱਖਣੀ, ਦੇਣੀ ਕਿੰਨੇ?
ਦੇਵਾਂਗੇ 19,000 ਦੀ ਜੀ ਆਪਾਂ ਬਸ।
ਤੇ ਨਾ 19,000 ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ, ਤੁਸੀਂ ਤੋਰ ਕੇ ਦੇਖੋ ਵੀਰੇ ਯਾਰ।
ਬਾਕੀ ਬਾਈ ਨੇ ਲੈਬ 'ਚ ਹੀ ਪੁੱਛਿਆ ਗਿਆ, ਤੋੜ ਕੇ ਦਿਖਾ ਦਿੰਦਾ ਬਾਈ ਕਹਿੰਦਾ।
ਹਾਂ,
ਲੈ ਤੋੜ ਕੇ ਵੀ ਦੇਖੋ ਕਰਾ, ਕੁਆਲਿਟੀ ਦੇ ਕਰੋ ਚੈੱਕ ਕਰਾਂ, ਤੇ ਪਿੱਠ ਪੁੜੇ ਦੇਖੋ ਕਰਾ।
ਤੋਰ ਕੇ ਦੇਖ ਚੈੱਕ ਕਰ ਬਾਈ।
ਥਣ ਲੈਵਲ ਐਨ ਵਧੀਆ ਬਣਿਆ ਹੋਇਆ ਹੈਗਾ ਆਪਣੇ, ਤੇ ਝੋਲੀ ਝਾਲੀ ਵਧੀਆ ਆ ਗਈ, ਦੇਖੋ ਕਰਾ।
ਲੱਤਾਂ ਬਾਹਰ ਨੂੰ ਕੱਢ
ਤੇ ਬਾਕੀ ਤੁਸੀਂ ਦੇਖ ਲਿਓ, ਬਾਈ ਕਹਿੰਦਾ 19,000 ਦੀ ਦੇ ਦਾਂਗੇ। ਬਾਈ ਨਾਮ ਤੇ ਐਡਰੈਸ ਬੋਲ ਦੇ।
ਨਾਮ ਵੀਰੇ ਰਮਨ ਆਪਣਾ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਹਾਂ, ਓਕੇ,
ਹਾਂਜੀ, ਕੰਟੈਕਟ ਨੰਬਰ ਹੈਗਾ 8836768046।
ਠੀਕ ਆ। ਤੇ ਲਓ ਮਿੱਤਰੋ, ਜੇ ਕਿਸੇ ਨੂੰ ਪਸੰਦ ਆਉਂਦੀ ਆ, ਬਾਈ ਨਾਲ ਕਰ ਲਿਓ ਸੰਪਰਕ। ਤਸੱਲੀ ਤੁਸੀਂ ਸਾਰਿਆਂ ਨੇ ਆਪ ਕਰਨੀ, ਜਿੰਨੇ ਵੀ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾਏ ਨੇ। ਧੰਨਵਾਦ ਬਾਈ।